ਜਦੋਂ ਵੀ ਇਹ ਸੁਣਨ ਨੂੰ ਮਿਲਦਾ ਸੀ ਨਾ ਕਿ ਉੜਦਾ ਪੰਜਾਬ, ਤਾਂ ਮੈਂ ਹਮੇਸ਼ਾ ਰਿਪਰੈਜ਼ੈਂਟੇਟਿਵ ਦੇ ਤੌਰ ਤੇ ਘੁੰਮਣ ਭਾਜੀ ਦੇ ਬੱਚਿਆਂ ਨੂੰ ਤੇ ਉਹਨਾਂ ਨੂੰ ਅੱਗੇ ਰੱਖਦੀ ਸੀ ਕਿ ਤੁਹਾਨੂੰ ਉੱਡਦਾ ਪੰਜਾਬ ਦਿਖਦਾ ਹੈ, ਤੁਹਾਨੂੰ ਇੱਥੋਂ ਦੇ ਬਾਡੀ ਬਿਲਡਰ ਨਹੀਂ ਦਿਖਦੇ, ਤੁਹਾਨੂੰ ਇੱਥੋਂ ਦੇ ਲੋਕ ਚੰਗੇ ਨਹੀਂ ਦਿਖਦੇ।
Varinder Ghuman ਹੋਣਾਂ ਦੇ ਹੱਥੋਂ ਉਹਨਾਂ ਦੀ ਵਾਈਫ ਨੂੰ ਕੁਝ ਗਿਫਟ ਕਰਨਾ, ਕਰਵਾਉਣਾ ਜਾਂ ਕੁਝ ਵੀ ਹੈ, ਸੋਚਿਆ ਸੀ ਵੀ ਇਹੋ ਜਿਹਾ ਸਮਾਂ ਆ ਜਾਊਗਾ ਵੀ ਤੁਹਾਨੂੰ ਇੱਦਾਂ ਜਾਣਾ?
ਘੁੰਮਣ ਭਾਜੀ ਦਾ ਜਦੋਂ ਮੈਂ ਦੇਖਿਆ, ਮੈਂ ਕਿਹਾ ਇਹ ਕੋਈ ਝੱਲਾ ਹੈ, ਇਹਨੇ ਮਤਲਬ ਕਿ ਰਿਪ ਲਿਖ ਦਿੱਤਾ ਭਾਜੀ ਦੇ ਫੋਟੋ ਤੇ, ਗਲਤੀ ਹੋ ਗਈ, ਮੈਂ ਨਹੀਂ ਮੰਨਿਆ। ਦਾਰਾ ਸਿੰਘ ਜੀ ਤੋਂ ਬਾਅਦ ਜੇ ਕਿਸੇ ਨੂੰ ਇੱਜ਼ਤ ਮਿਲੀ ਹੈ ਨਾ ਪੰਜਾਬ ਦੇ ਵਿੱਚ ਬਾਡੀ ਬਿਲਡਰ 'ਚ, ਜੇ ਉਹ ਸਾਡੇ ਕੋਹੀ ਨੂਰ ਕਹਿਲਾਉਣ ਦੇ ਕਾਬਿਲ ਸੀ ਤਾਂ ਉਹ ਘੁੰਮਣ ਭਾਜੀ ਸੀ।
ਪੋਸਟਾਂ 'ਚ ਬੜਾ ਮਾੜਾ ਚੰਗਾ ਬੋਲਦੇ ਪਏ ਆ ਵੀ ਦਲਜੀਤ ਦੇ ਨਾਲ ਕੰਟਰੋਵਰਸੀ ਕਰਕੇ Varinder Ghuman ਮਿਹਣਾ ਲੈ ਕੇ ਚਲਾ ਗਿਆ।
ਮੈਨੂੰ ਇੱਕ ਗੱਲ ਦੱਸੋ ਕਿ ਆਪਾਂ ਦੋ ਇੱਕ ਪਰਿਵਾਰ 'ਚ ਕੀ ਦੋ ਬੰਦਿਆਂ ਦੀ ਰਾਏ ਮਿਲਦੀ ਹੁੰਦੀ ਹੈ? ਹੇਟਰਸ ਨੂੰ ਇੱਕ ਮੌਕਾ ਚਾਹੀਦਾ ਹੁੰਦਾ ਹੈ, ਉਹਨਾਂ ਨੇ ਕੰਟਰੋਵਰਸੀ ਕ੍ਰੀਏਟ ਕਰਨੀ ਹੁੰਦੀ ਹੈ, ਉਹਦੇ ਵਿੱਚ ਦਾਅ ਸਿਰਫ ਉਹ ਲਗਾਉਂਦੇ ਜਿਹੜੇ ਘੁੰਮਣ ਭਾਜੀ ਨੂੰ ਪਸੰਦ ਨਹੀਂ ਕਰਦੇ। ਅੱਜ ਉਹ ਚਲੇ ਗਏ ਹੈ ਤੇ ਸਾਨੂੰ ਬਜਾਏ ਉਹਨਾਂ ਦੀ ਫੈਮਿਲੀ ਦੇ ਵਿੱਚ ਜਾ ਕੇ ਉਹਨਾਂ ਨਾਲ ਮੋਢਾ ਜੋੜਨ ਦੀ ਬਜਾਏ ਅਸੀਂ ਉਹਨਾਂ ਨੂੰ ਕ੍ਰਿਟਿਸਿਜ਼ਮ ਦਈਏ।
ਬੜੇ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਵੀ Varinder Ghuman ਦੀ ਮੌਤ ਦਾ ਕਾਰਨ ਡੱਬੇ ਹੈ।
ਜਿਹੜਾ ਇਨਸਾਨ 24 ਘੰਟੇ ਜਿਮ ਵਿੱਚ ਗੁਜ਼ਾਰਦਾ ਸੀ, ਮੈਨੂੰ ਨਹੀਂ ਲੱਗਦਾ ਜਿਨ੍ਹਾਂ ਨੇ ਕਦੀ ਨਾਨ ਵੈਜ ਜਿਨ੍ਹਾਂ ਨੇ ਨਹੀਂ ਖਾਧਾ, ਉਹ ਡੱਬਿਆਂ ਦੇ ਸਿਰ ਤੇ ਆਪਣੀ ਬਾਡੀ ਬਣਾਉਂਦੇ ਹੋਣਗੇ।
ਫੇਸਬੁੱਕ ਤੇ ਪੋਸਟਾਂ ਅਸੀਂ ਦੇਖ ਰਹੇ ਹਾਂ, ਅਲੱਗ-ਅਲੱਗ ਕੁੜੀਆਂ ਦੇ ਨਾਲ, ਨੋਰਾ ਫਤੇਹੀ ਦੇ ਨਾਲ ਫੋਟੋ ਪਾ ਕੇ ਲਿਖ ਰਿਹਾ ਵਾਈਫ ਉਹਨਾਂ ਦੀ।
ਕ੍ਰਿਟੀਸਾਈਜ਼ ਕਰ ਕੌਣ ਰਿਹਾ ਹੈ? ਕ੍ਰਿਟੀਸਾਈਜ਼ ਸਿਰਫ ਉਹ ਕਰ ਰਿਹਾ ਹੈ ਜਿਹੜੇ ਆਪ ਸੈਲਫ ਮੇਡ ਨਹੀਂ ਹੈ, ਜਿਨ੍ਹਾਂ ਨੇ ਕਦੀ ਡੱਕਾ ਨਹੀਂ ਤੋੜਿਆ, ਜਿਨ੍ਹਾਂ ਨੂੰ ਵਿਦਵਾਨ ਬਣਨ ਦਾ ਬਹੁਤ ਸ਼ੌਂਕ ਹੈ, ਜਿਨ੍ਹਾਂ ਨੂੰ ਸਿਰਫ ਹੈ ਕਿ ਮੇਰੀ ਇੱਕ ਰੀਲ ਵਾਇਰਲ ਹੋ ਜਾਏ। ਸਿਰਫ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਇਹ ਸਸਤੀ ਜਿਹੀ ਪਬਲਿਸਿਟੀ ਖੱਟ ਲਈਏ, ਕਿਸੇ ਦਾ ਜਵਾਨ ਦੇਹ ਗਈ ਹੈ। ਸਭ ਤੋਂ ਮੰਦੀ ਗੱਲ ਇਹ ਹੈ ਕਿ ਉਹਨਾਂ ਦੀ mother, she is no more. ਉਹਨਾਂ ਦੀ ਵੀ ਇੱਕ ਕਲਿੱਪ 'ਚ ਦਿਖਾਈ ਜਾ ਰਹੀ ਸੀ ਕਿ ਹੈ ਨਾ, ਮਾਂ ਧਾਹਾਂ ਮਾਰ ਕੇ ਰੋ ਰਹੀ ਹੈ। ਕੁਝ ਨਹੀਂ ਇਹਨਾਂ ਨੂੰ ਪਤਾ।
ਰਾਜਵੀਰ ਜਵੰਦਾ ਐਂਡ Varinder Ghuman ਵਾਲੇ ਇਨਸੀਡੈਂਟ ਤੋਂ ਬਾਅਦ ਲੋਕਾਂ ਦਾ ਡਾਕਟਰਾਂ ਤੋਂ ਵਿਸ਼ਵਾਸ ਉੱਠ ਗਿਆ।
ਮੈਨੂੰ ਨਹੀਂ ਪਤਾ ਇਹ ਕੀ ਹੋਇਆ, ਲੇਕਿਨ ਸਾਫ਼ ਪਤਾ ਲੱਗਦਾ ਹੈ ਜੋ ਉਹਨਾਂ ਦੇ ਫਰੈਂਡਸ ਨੇ ਮੂਵੀ ਬਣਾਈ, ਜੋ ਕੀਤਾ ਲਾਸਟ ਵਿੱਚ, ਕਿ ਕਿੰਨੀ ਜ਼ਿਆਦਾ ਅਣਗਹਿਲੀ ਹੋਈ ਹੈ ਡਾਕਟਰਸ ਦੀ ਵੀ। ਅਣਗਹਿਲੀ ਤਾਂ ਹੋਈ ਹੈ। ਕਿਸੇ ਨੇ ਕਿਹਾ ਜੀ ਉਹਨਾਂ ਨੇ ਪੋਸਟਮਾਰਟਮ ਨਹੀਂ ਕਰਾਇਆ। ਜਿਹੜਾ ਬੰਦਾ ਆਪਣੇ ਬੱਚੇ ਦੀ ਸ਼ਾਮੀਂ ਉਡੀਕ ਕਰ ਰਿਹਾ ਤੇ ਉਹਨਾਂ ਨੂੰ ਲਾਸ਼ ਦਾ ਸੁਨੇਹਾ ਆ ਜਾਵੇ ਤੇ ਉਹਨਾਂ ਨੂੰ ਸੁੱਧ-ਬੁੱਧ ਹੋਏਗੀ ਕਿ ਅਸੀਂ ਅੱਗੇ ਕਿਸੇ ਲਈ ਕੋਈ ਰਾਈਟ ਰੋਂਗ ਕਰਨਾ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਇੰਟਰਨੈਸ਼ਨਲ ਲੈਵਲ ਤੇ ਆਪਣੇ ਭਾਰਤ ਨੂੰ ਰਿਪਰੈਜ਼ੈਂਟ ਕਰਨ ਵਾਲੇ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ, ਜਿਨ੍ਹਾਂ ਦੀ ਬੀਤੇ ਦਿਨੀ ਮੌਤ ਹੋ ਚੁੱਕੀ ਹੈ ਤੇ ਉਹਨਾਂ ਦੀ ਮੌਤ ਤੋਂ ਬਾਅਦ ਵੀ ਕਈ ਤਰੀਕੇ ਦੇ ਸਵਾਲ ਜਿਹੜੇ ਨੇ ਉਹਨਾਂ ਦੀ ਮੌਤ ਤੇ ਚੁੱਕੇ ਜਾ ਰਹੇ ਨੇ। ਕਈ ਵਰਿੰਦਰ ਘੁੰਮਣ ਨੂੰ ਮਾੜਾ ਕਹਿ ਰਹੇ ਨੇ, ਕਈਆਂ ਲਈ ਵਰਿੰਦਰ ਘੁੰਮਣ ਇੱਕ ਮਸੀਹਾ ਸੀ, ਪਰ ਅਸਲ ਦੇ ਵਿੱਚ ਵਰਿੰਦਰ ਘੁੰਮਣ ਹੋਣਾਂ ਬਾਰੇ ਸੱਚ ਤਾਂ ਉਹੀ ਵਿਅਕਤੀ ਜਾਣਦਾ ਜਿਹੜਾ ਉਹਨਾਂ ਦੇ ਨਾਲ ਵਿਚਰਿਆ ਜਾਂ ਜਿਸ ਵਿਅਕਤੀ ਦੇ ਨਾਲ ਉਹਨਾਂ ਦਾ ਰਿਸ਼ਤਾ ਰਿਹਾ ਜਾਂ ਕਦੇ ਮੁਲਾਕਾਤ ਹੋਈ ਹੈ। ਸੋ ਅੱਜ ਸਾਡੇ ਨਾਲ ਮੌਜੂਦ ਹੈਗੇ ਨੇ ਮੈਡਮ ਜੋਤੀ ਕਪੂਰ ਜੀ, ਜੋ ਕਿ ਡਿਜ਼ਾਈਨਰ ਨੇ। ਇਹਨਾਂ ਨੇ ਵਰਿੰਦਰ ਸਿੰਘ ਘੁੰਮਣ ਹੋਣਾਂ ਲਈ ਕੁਝ ਆਰਟੀਕਲ ਵੀ ਡਿਜ਼ਾਈਨ ਕੀਤੇ ਸੀ, ਤਾਂ ਵਰਿੰਦਰ ਘੁੰਮਣ ਨੇ ਉਹ ਆਰਟੀਕਲ ਪਾਏ ਵੀ ਹੋਏ ਸੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਜਾਣਦੇ ਹਾਂ ਕਿ ਕਿਹੋ ਜਿਹਾ ਸਫ਼ਰ ਰਿਹਾ ਤੇ ਵਰਿੰਦਰ ਘੁੰਮਣ ਜਿਹੜੇ ਨੇ ਕਿਹੋ ਜਿਹੇ ਵਿਅਕਤੀ ਸਨ ਤੇ ਹੁਣ ਜਿਹੜੇ ਸਵਾਲ ਉਹਨਾਂ ਤੇ ਚੁੱਕੇ ਜਾ ਰਹੇ ਨੇ ਤਾਂ ਉਹਨਾਂ ਬਾਰੇ ਕੀ ਸੋਚਦੇ ਨੇ। ਸਭ ਤੋਂ ਪਹਿਲਾਂ ਮੈਮ, ਇੱਕ ਬਹੁਤ ਵੱਡਾ ਲਾਸ ਹੈ ਕਿ ਵਰਿੰਦਰ ਸਿੰਘ ਘੁੰਮਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਬਹੁਤ ਸਾਰੀਆਂ ਪੋਸਟਾਂ, ਬਹੁਤ ਸਾਰੇ ਸਵਾਲ, ਬਹੁਤ ਕੁਝ ਹੀ ਚੱਲ ਰਿਹਾ ਸੋਸ਼ਲ ਮੀਡੀਆ ਤੇ। ਪਹਿਲਾ ਸਵਾਲ ਇਹ ਹੈ ਕਿ ਤੁਹਾਡੀ ਮੁਲਾਕਾਤ ਉਹਨਾਂ ਨਾਲ ਕਦੋਂ ਹੁੰਦੀ ਹੈ ਤੇ ਤੁਸੀਂ ਕਿਵੇਂ ਇਨ ਟੱਚ ਸੀ ਉਹਨਾਂ ਨਾਲ?
ਪਹਿਲੀ ਗੱਲ ਤਾਂ ਇਹ ਕਿ ਅਸੀਂ ਜਦੋਂ ਪਰਿਵਾਰ 'ਚ ਗੱਲ ਕਰਦੇ ਆ ਨਾ, ਮੇਰੀ ਬੇਟੀ ਨੂੰ ਬਾਡੀ ਬਿਲਡਰਸ ਬੜੇ ਪਸੰਦ ਹੈ ਔਰ ਉਹ ਮੈਨੂੰ ਕਹਿੰਦੀ ਹੁੰਦੀ ਸੀ, "ਮੰਮਾ, ਤੁਸੀਂ ਕਿ ਸਾਰਿਆਂ ਲਈ ਡਿਜ਼ਾਈਨਿੰਗ ਕਰਦੇ ਹੋ, ਤੁਸੀਂ ਕਦੀ ਬਾਡੀ ਬਿਲਡਰ ਲਈ ਡਿਜ਼ਾਈਨਿੰਗ ਕੀਤੀ?" ਔਰ ਪਤਾ ਨਹੀਂ ਉਹਦੀਆਂ ਗੱਲਾਂ ਕਈਆਂ ਸੱਚ ਕਿਵੇਂ ਹੋ ਜਾਂਦੀਆਂ ਹੈ। ਮੈਨੂੰ ਯੂਨੀਵਰਸਲ, ਮੈਂ ਉਹਨਾਂ ਨਾਲ ਸਪੋਰਟਸ ਵਾਲਿਆਂ ਨਾਲ ਫ੍ਰੀਲਾਂਸਰ ਐਜ਼ ਅ ਜੁਆਇਨ ਕੀਤਾ, ਤਾਂ ਭਾਜੀ ਉੱਥੇ ਆਏ ਐਂਡ ਤੁਸੀਂ ਮੰਨੋਗੇ, ਮੈਂ ਬੈਠੀ ਹੋਈ, ਮਤਲਬ ਭਾਜੀ ਬੈਠੇ ਹੋਏ ਵੀ ਮੇਰੇ ਤੋਂ ਲੰਬੇ ਲੱਗ ਰਹੇ ਸੀ। ਮੈਂ ਖੜੀ ਸੀ ਔਰ ਮੈਂ ਭਾਜੀ ਨੂੰ ਕਿਹਾ ਕਿ ਭਾਜੀ, ਮਤਲਬ you are great soul, ਕਿ ਤੁਸੀਂ ਥੋੜਾ ਜਿਹਾ ਉੱਠੋਗੇ, ਮੈਂ ਦੇਖਣਾ ਤੁਸੀਂ ਕਿੰਨੇ ਕੁ ਲੰਬੇ ਹੋ। ਔਰ the way he was talking, ਮਤਲਬ ਮੇਰਾ ਇੱਕ ਬ੍ਰਦਰ ਬਣਿਆ ਹੋਇਆ ਰਿਸ਼ੂ ਔਰ ਉਹਨਾਂ ਦੇ ਸ਼ਾਗਿਰਦ ਹੀ ਹੈ ਰਿਸ਼ੂ ਭਾਜੀ ਦੇ, ਤਾਂ ਉਹਨਾਂ ਨੂੰ ਪਤਾ ਸੀ ਮੇਰਾ, ਤੇ ਉਹਨਾਂ ਨੇ ਕਿਹਾ, "ਅੱਛਾ, ਤੁਸੀਂ ਜੋਤੀ ਮੈਮ ਦਾ।" ਬੜੇ ਪਿਆਰ ਨਾਲ ਮੈਨੂੰ ਮਿਲੇ। ਮਤਲਬ ਫਰਸਟ ਡੇ ਮੈਨੂੰ ਉਹਨਾਂ ਨੇ ਇੰਨਾ ਕੰਫਰਟ ਫੀਲ ਕਰਵਾਇਆ ਕਿ ਮੈਨੂੰ ਲੱਗਾ ਨਹੀਂ ਕਿ ਮੈਂ ਫਰਸਟ ਟਾਈਮ ਉਹਨਾਂ ਨੂੰ ਮਿਲ ਰਹੀ ਹਾਂ। It was the first meeting. ਔਰ ਰੱਬ ਦੇ ਕਹਿੰਦੇ ਨੇ ਕਿ ਜੋ ਤੁਹਾਡੀ ਸਿਰਜਣਾ ਕਿਸੇ ਦੇ ਲਈ ਕਰਨੀ ਹੁੰਦੀ ਹੈ, ਲਿਖੀ ਹੁੰਦੀ ਹੈ, ਤਾਂ ਮੈਂ ਉਹਨਾਂ ਦੇ ਲਈ ਐਕਟਿਵ ਵੇਅਰ ਡਿਜ਼ਾਈਨ ਕਰਨਾ ਸੀ ਔਰ ਪੈਟਰਨ ਨਹੀਂ ਸੀ ਮਿਲ ਰਿਹਾ। ਔਰ ਮੈਨੂੰ ਇੰਨਾ ਮਤਲਬ ਸ਼ੌਂਕ ਸੀ ਉਹਨਾਂ ਲਈ ਡਿਜ਼ਾਈਨ ਕਰਨ ਦਾ, ਕਿਉਂਕਿ ਉਹਨਾਂ ਦੀ ਦਿੱਖ ਤੋਂ ਜ਼ਿਆਦਾ ਉਹਨਾਂ ਦਾ ਔਰਾ ਜਿਹੜਾ ਸੀ ਉਹ ਬਹੁਤ ਜ਼ਿਆਦਾ ਮੋਟੀਵੇਟਿੰਗ ਸੀ। ਮੈਂ ਆਪਣੇ ਹੱਥਾਂ ਦੇ ਨਾਲ ਪੈਟਰਨ ਤਿਆਰ ਕੀਤੇ ਔਰ ਆਪਣੇ ਬੱਚੇ ਨੂੰ ਕਿਹਾ, ਜਿਹੜਾ ਸਟਿਚਰ ਸੀ, ਕਿ ਤੂੰ ਹੀ ਕੱਟ ਤੇ ਬਣਾ। ਉਹ ਕਹਿੰਦਾ, "ਮੈਮ, ਮੈਂ ਕਦੀ ਕੱਟਿਆ ਨਹੀਂ।" ਮੈਂ ਕਿਹਾ, "ਨਹੀਂ, ਤੂੰ ਬਣਾਏਗਾ, ਮੈਂ ਤੈਨੂੰ ਗਾਈਡ ਕਰਦੀ ਹਾਂ, ਤੂੰ ਕਰ।" ਅਸੀਂ ਇੰਨੇ ਸੋਹਣੇ ਉਹਨਾਂ ਲਈ ਡਿਜ਼ਾਈਨ ਸੈੱਟ ਕੀਤੇ, ਉਹਨਾਂ ਨੇ ਪਾਏ, ਉਹ ਹੱਦੋਂ ਵੱਧ ਰੱਬੀ ਰੂਪ ਸੋਹਣੇ ਲੱਗ ਰਹੇ ਸੀ। ਔਰ ਇਹ ਮੇਰਾ ਉਹਨਾਂ ਨਾਲ ਸਫ਼ਰ ਸ਼ੁਰੂਆਤ ਦਾ ਹੈ, ਜਦੋਂ ਮੈਂ ਉਹਨਾਂ ਨਾਲ ਐਜ਼ ਅ ਪ੍ਰੋਫੈਸ਼ਨਲ ਜੁੜੀ, ਲੇਕਿਨ ਐਜ਼ ਅ ਸਿਸਟਰਲੀ ਉਹਨਾਂ ਨੇ ਮੈਨੂੰ ਹਮੇਸ਼ਾ ਟਰੀਟ ਕੀਤਾ। ਮੈਂ ਬ੍ਰਦਰ ਫਿਗਰ ਉਹਨਾਂ ਨੂੰ ਮੰਨਦੀ ਹਾਂ, ਕਿਉਂਕਿ ਮੈਨੂੰ ਜਦੋਂ ਵੀ ਇਹ ਸੁਣਨ ਨੂੰ ਮਿਲਦਾ ਸੀ ਨਾ ਕਿ ਉੜਦਾ ਪੰਜਾਬ, ਤਾਂ ਮੈਂ ਹਮੇਸ਼ਾ ਰਿਪਰੈਜ਼ੈਂਟੇਟਿਵ ਦੇ ਤੌਰ 'ਤੇ ਘੁੰਮਣ ਭਾਜੀ ਦੇ ਬੱਚਿਆਂ ਨੂੰ ਤੇ ਉਹਨਾਂ ਨੂੰ ਅੱਗੇ ਰੱਖਦੀ ਸੀ ਕਿ ਤੁਹਾਨੂੰ ਉੱਡਦਾ ਪੰਜਾਬ ਦਿਖਦਾ, ਤੁਹਾਨੂੰ ਇੱਥੋਂ ਦੇ ਬਾਡੀ ਬਿਲਡਰ ਨਹੀਂ ਦਿਖਦੇ, ਤੁਹਾਨੂੰ ਇੱਥੋਂ ਦੇ ਲੋਕ ਚੰਗੇ ਨਹੀਂ ਦਿਖਦੇ। ਤਾਂ ਮੈਂ ਬੜੇ ਪ੍ਰਾਊਡ ਦੇ ਨਾਲ ਕਹਿੰਦੀ ਹੁੰਦੀ ਸੀ ਕਿ ਘੁੰਮਣ ਭਾਜੀ ਦੇਖੋ, ਫਿਰ ਤੁਸੀਂ ਘੁੰਮਣ ਭਾਜੀ ਦੇਖੋ, ਇੱਕ ਜਿੱਦਾਂ ਚਾਅ ਹੁੰਦਾ ਸੀ, ਹੈ ਨਾ। ਔਰ ਤੁਸੀਂ ਮੰਨੋਗੇ ਕਿ ਉਹ ਜਿੰਨੇ ਜ਼ਿਆਦਾ ਵਧੀਆ ਪ੍ਰੋਫੈਸ਼ਨਲ ਸੀ, ਉਨੇ ਜ਼ਿਆਦਾ ਇਨਸਾਨ ਵੀ ਵਧੀਆ ਸੀ। ਮੈਨੂੰ ਕੋਈ ਕੰਮ ਪਿਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਲਿਖਤੀ ਚਾਹੀਦਾ ਕਿ ਮੈਂ ਤੁਹਾਡੇ ਲਈ ਡਿਜ਼ਾਈਨ ਕੀਤਾ, ਤੇ 1 ਮਿੰਟ ਤੋਂ ਪਹਿਲਾਂ, ਜਦ ਕਿ ਉਹ ਟਾਈਗਰ 3 ਦੇ ਵਿੱਚ ਉਸ ਦਿਨ ਟਾਈਮ 'ਤੇ ਬਿਜ਼ੀ ਸੀ, ਬਟ ਉਹਨਾਂ ਨੇ ਕੋਈ ਨਖਰਾ ਨਹੀਂ ਕੀਤਾ, ਕੋਈ ਐਟੀਟਿਊਡ ਨਹੀਂ, ਉੱਦਾਂ ਹੀ ਭੋਲੇ ਭਾਅ ਉਹਨਾਂ ਨੇ, "ਹਾਂਜੀ ਮੈਮ, ਤੁਸੀਂ ਆ ਜਾਓ।" ਮੈਂ ਔਰ ਮੇਰੇ ਹਸਬੈਂਡ ਗਏ, ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਨੇ ਸਾਨੂੰ ਇੰਨਾ ਅੱਛਾ ਟਰੀਟ ਕੀਤਾ। 1 ਮਿੰਟ ਤੋਂ ਪਹਿਲਾਂ ਉਹ ਕੰਮ ਕਰਦੇ ਸੀ। ਫਿਰ ਮੇਰੇ ਬੱਚਿਆਂ ਨੇ ਇੰਟਰਵਿਊ ਲੈਣੀ ਸੀ ਤਾਂ ਉਹਨਾਂ ਨੇ ਇੰਟਰਵਿਊ ਵਿੱਚ ਵੀ ਉਹਨਾਂ ਨੂੰ ਇੰਨੀ ਸਾਦਗੀ ਦੇ ਨਾਲ ਇੰਨੀਆਂ ਅੱਛੀਆਂ ਗੱਲਾਂ ਸਿਖਾਈਆਂ। ਉਹਨਾਂ ਵਿੱਚ ਮੈਨੂੰ ਸਭ ਤੋਂ ਸੋਹਣੀ ਉਹਨਾਂ ਦੀ ਅੱਜ ਵੀ ਜੋ ਨਹੀਂ ਭੁੱਲਦੀ, ਉਹਨਾਂ ਦੀ ਮੁਸਕਰਾਹਟ ਹੈ। ਇੱਕ ਬੱਚੇ ਦੀ ਤਰ੍ਹਾਂ ਇੱਕ ਦਾਨੀ ਜਿਹੀ ਮੁਸਕਰਾਹਟ। ਜਿਹੜਾ ਇਨਸਾਨ ਸੈਲਫ ਮੇਡ ਹੁੰਦਾ ਉਹਦੇ ਔਰਾ ਤੋਂ ਹੀ ਪਤਾ ਲੱਗ ਜਾਂਦਾ ਉਹ ਮਿਹਨਤ ਨਾਲ ਬਣੇ ਹੋਏ ਇਨਸਾਨ ਸੀ। ਉਹ ਕੋਈ ਇੱਦਾਂ ਇੱਕਦਮ ਛਾਏ ਨਹੀਂ ਸੀ, ਉਹ ਸਟੈਪ ਵਾਈਜ਼ ਅੱਗੇ ਆਏ ਸੀ। ਉਹ ਇੱਕ ਪਰਿਵਾਰਕ ਤੌਰ 'ਤੇ ਵੀ ਆਪਣੀ ਫੈਮਿਲੀ ਨੂੰ ਪਿਆਰ ਜੜ੍ਹਾਂ ਨਾਲ ਜੁੜਿਆ ਹੋਇਆ ਇਨਸਾਨ ਸੀ। ਉਹਨਾਂ ਦਾ ਜਾਣਾ ਮੀਨਸ ਦੁਬਾਰਾ ਕਿਸੇ ਦਾ ਇੱਦਾਂ ਆਉਣ ਦੀ ਉਮੀਦ ਨਾ ਰੱਖਣਾ, ਔਰ ਸਾਡੇ ਲਈ ਇੱਕ ਤਾਰਾ ਟੁੱਟਿਆ ਹੀ ਹੈ ਸਾਡੇ ਪੰਜਾਬ ਤੋਂ। ਮੈਂ ਉਹਨਾਂ ਨੂੰ ਬੜੇ ਚਾਅ ਨਾਲ ਕਹਿੰਦੀ ਸੀ, "You are the Kohinoor of Punjab." ਔਰ ਮੈਂ ਇੱਕ ਹਫ਼ਤੇ ਪਹਿਲਾਂ ਹੀ ਉਹਨਾਂ ਨੂੰ ਮੈਸੇਜ ਕੀਤਾ ਕਿ ਮੈਂ ਤੁਹਾਨੂੰ ਆ ਕੇ ਗ੍ਰੈਟੀਟਿਊਡ ਕਰਨਾ ਹੈ, ਕਿਉਂਕਿ ਮੈਂ ਆਪਣੀ ਇੱਕ ਬ੍ਰਾਂਡ ਸ਼ੁਰੂ ਕੀਤੀ ਤਾਂ ਮੈਨੂੰ ਸੀ ਕਿ ਮੈਂ ਉਹਨਾਂ ਨੂੰ ਗ੍ਰੈਟੀਟਿਊਡ ਪੇ ਕਰਨਾ ਔਰ ਉਹਨਾਂ ਦੀ ਫੈਮਿਲੀ ਨੂੰ ਦੱਸਣਾ ਕਿ ਕਿੰਨੇ ਉਹ ਸਾਡੇ ਲਈ ਇੰਪੋਰਟੈਂਸ ਰੱਖਦੇ ਆ, you know being
ਬਿਲਕੁਲ, ਤੁਸੀਂ ਦੱਸ ਰਹੇ ਸੀਗੇ ਕਿ ਵਰਿੰਦਰ ਸਿੰਘ ਘੁੰਮਣ ਹੋਣਾਂ ਦੀ ਵਾਈਫ ਦੇ ਲਈ ਵੀ ਤੁਸੀਂ ਕੁਝ ਡਿਜ਼ਾਈਨ ਕੀਤਾ ਸੀ ਜਿਹੜਾ ਤੁਸੀਂ ਦੇਣ ਜਾਣਾ ਸੀ ਉਹਨਾਂ ਨੂੰ।
ਐਕਚੁਅਲੀ ਪਿਛਲੇ ਕੁਝ ਦਿਨਾਂ 'ਚੋਂ ਮੈਂ ਬਿਮਾਰ ਚੱਲ ਰਹੀ ਸੀ, ਬਟ ਜਿਵੇਂ ਕਹਿੰਦੇ ਨਾ ਕਿ ਸਟਰੋਂਗ ਪਰਸਨੈਲਿਟੀਜ਼ ਨੂੰ ਰੋਣਾ ਧੋਣਾ ਨਹੀਂ ਆਉਂਦਾ, ਦੱਸਣਾ ਨਹੀਂ ਆਉਂਦਾ ਕਿਸੇ ਨੂੰ, ਤਾਂ ਉਹਦੇ ਵਿੱਚ ਵੀ ਅਸੀਂ ਇੱਕ ਮੈਸੇਜ ਹੀ ਦੇਣਾ ਸੀ ਕਿ ਡਿਊਰਿੰਗ that ਮੇਰਾ ਕੋਈ ਬਲੱਡ ਲਾਸ ਹੋ ਗਿਆ ਸੀ ਤਾਂ ਮੈਂ ਅਲਾਊਡ ਨਹੀਂ ਸੀ ਬਾਹਰ ਜਾਣਾ, ਤੇ ਆਈ ਵਾਜ਼ ਥਿੰਕਿੰਗ ਕਿ ਮੈਂ ਟਾਈਮ ਕਿਵੇਂ ਹੀਲ ਕਰਨਾ ਆਪਣੇ ਆਪ ਨੂੰ, because I am a fashion designer, ਤਾਂ ਮੈਨੂੰ ਹੀਲਿੰਗ ਦੇ ਲਈ ਮੇਰਾ ਆਰਟ ਹੀ ਅੱਗੇ ਰੱਖਣਾ ਪਿਆ। ਔਰ I was doing painting, then I started ਕਿ ਮੈਂ ਹੁਣ ਇਸ ਦੌਰਾਨ ਕੀ ਮੈਸੇਜ ਦੇ ਸਕਦੀ ਹਾਂ ਕੁੜੀਆਂ ਨੂੰ, ਡਿਜ਼ਾਈਨਰਸ ਨੂੰ, ਜਾਂ ਉਹ ਜਿਹੜੇ ਥੋੜ੍ਹੇ ਬਿਮਾਰ ਹੋ ਜਾਂਦੇ ਤੇ ਥੋੜ੍ਹਾ ਉਹਨਾਂ ਨੂੰ ਹੀਲਿੰਗ 'ਚ ਪ੍ਰੋਬਲਮ ਆਉਂਦੀ ਹੈ, ਤਾਂ I wanted to share some positive message. ਤਾਂ ਮੈਂ ਬੈਗ ਡਿਜ਼ਾਈਨ ਕੀਤੇ, ਉਹ ਮੈਨੂੰ ਕਰਦੇ ਕਰਦੇ ਜਿੱਦਾਂ ਸਭ ਨੇ ਪਸੰਦ ਕਰਨੇ ਸ਼ੁਰੂ ਕੀਤੇ, ਆਰਡਰ ਆਉਣੇ ਸ਼ੁਰੂ ਹੋ ਗਏ, ਤਾਂ ਅਸੀਂ ਬੈਗੇਟ ਬਾਈ ਜੋਤੀ ਕਪੂਰ ਦੇ ਨਾਮ ਤੋਂ ਹੀ ਉਹਨੂੰ ਸਿਰਜਿਆ। ਔਰ ਉਹਦਾ ਇੱਕ ਥਾਟ ਹੋਰ ਵੀ ਬੜਾ ਪਿਆਰਾ ਸੀ ਕਿ ਜਿਹੜੇ ਇਨਸਾਨ ਬੜੇ ਬਿਜ਼ੀ ਹੁੰਦੇ ਨੇ, ਉਹ ਆਪਣੇ ਵਾਈਫ ਨੂੰ ਭੁੱਲ ਜਾਂਦੇ ਨੇ ਗ੍ਰੈਟੀਟਿਊਡ ਕਰਨਾ, ਔਰ ਜਿਵੇਂ ਕਰਵਾ ਚੌਥ ਦਾ ਵਰਤ ਆ ਰਿਹਾ ਸੀ, ਮੈਨੂੰ ਵੀ ਸ਼ੌਂਕ ਸੀ ਕਿ ਸਾਰੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਹਸਬੈਂਡ ਦੇ ਥਰੂ ਪੈਂਪਰ ਕਰਵਾਇਆ ਜਾਵੇ। ਔਰ ਕਿਉਂਕਿ ਮੈਂ ਦੱਸਿਆ ਕਿ ਮੈਂ ਹਰਭਜਨ ਸਿੰਘ ਭਾਜੀ ਜਾਂ ਤੁਸੀਂ ਕਹਿ ਲਓ ਘੁੰਮਣ ਭਾਜੀ, ਮੈਂ ਸਾਰਿਆਂ ਨੂੰ ਬਹੁਤ ਜੜ੍ਹਾਂ ਤੋਂ ਜੁੜਿਆ ਮੰਨਦੀ ਹਾਂ, ਕਿਉਂਕਿ ਹੜ੍ਹਾਂ ਦੇ ਦੌਰਾਨ ਵੀ ਭਾਜੀ ਨੇ ਬਹੁਤ ਸੇਵਾ ਕੀਤੀ, ਹਰਭਜਨ ਸਿੰਘ ਭਾਜੀ ਨੇ ਸੇਵਾ ਕੀਤੀ। ਤੇ ਮੈਂ ਬੈਗਸ ਬਣਾ ਕੇ ਰੱਖੇ ਸੀ ਤੇ ਮੈਂ ਉਹਨਾਂ ਨੂੰ ਮੈਸੇਜ ਕੀਤਾ ਕਿ ਮੈਂ ਭਾਬੀ ਨੂੰ ਗ੍ਰੈਟੀਟਿਊਡ ਕਰਨ ਆਉਣਾ ਹੈ, ਤੁਹਾਨੂੰ ਮਿਲਣ ਆਉਣਾ। ਕਿਉਂਕਿ ਮੈਂ ਗਾਹੇ ਬਗਾਹੇ ਨਹੀਂ ਉਹਨਾਂ ਨੂੰ ਮਿਲਦੀ ਸੀ, ਮੈਨੂੰ ਉਹਨਾਂ ਦੇ ਟਾਈਮ ਦੀ ਬਹੁਤ ਵੈਲਿਊ ਸੀ। ਬਟ ਜਦੋਂ ਵੀ ਮੈਂ ਉਹਨਾਂ ਨੂੰ ਅੱਜ ਤੱਕ ਵੀ ਕਿਹਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦੀ ਹਾਂ ਕਿ ਉਹ ਕਿੰਨੇ ਪਿਆਰੇ ਇਨਸਾਨ ਸੀ। ਮੇਰੀ ਫਰੈਂਡ ਰਹਿੰਦੀ ਹੈ USA। ਜਦੋਂ ਉਹਨੂੰ ਪਤਾ ਲੱਗਿਆ ਕਿ ਘੁੰਮਣ ਭਾਜੀ ਨੂੰ ਮੈਂ ਜਾਣਦੀ ਹਾਂ, ਤਾਂ ਸ਼ੀ ਵਾਜ਼ request ਕੀਤੀ ਉਹਨੇ ਮੈਨੂੰ ਕਿ ਮੈਂ ਘੁੰਮਣ ਭਾਜੀ ਨਾਲ ਮਿਲਣਾ ਹੈ, ਗੱਲ ਕਰਨੀ ਹੈ। ਮੈਂ ਕਿਹਾ, "Though you are in America, ਤੂੰ ਹਜੇ ਨਹੀਂ ਆ ਸਕਦੀ।" ਕਹਿੰਦੀ, "Is it possible ਕਿ ਮੈਂ ਗੱਲ ਕਰ ਲਾਂ?" ਤੁਸੀਂ ਮੰਨੋਗੇ ਕਿ ਮੈਂ ਭਾਜੀ ਨੂੰ ਫੋਨ ਕੀਤਾ, it was a request, humble request. ਭਾਜੀ ਨੇ ਅੱਗੋਂ ਕੀ ਕਿਹਾ ਕਿ ਜੇ ਤੁਹਾਡੀ ਫਰੈਂਡ ਹੈ ਤੇ ਮੈਮ ਤੁਸੀਂ ਪੁੱਛ ਕਿਉਂ ਰਹੇ ਹੋ, ਤੁਸੀਂ ਨੰਬਰ ਦੇ ਦੇਣਾ ਸੀ। ਉਹਨਾਂ ਨੇ ਇਹ ਨਹੀਂ ਕਿਹਾ, ਜਿੱਦਾਂ ਕੋਈ ਮੈਂ ਦੇਖਿਆ ਕਿ ਕੋਈ ਜਿੰਨਾ ਕੋਲ ਕੁਛ ਨਹੀਂ ਨਾ ਹੁੰਦਾ ਪੱਲੇ, ਉਹ ਜ਼ਿਆਦਾ ਐਟੀਟਿਊਡ ਰੱਖਦੇ ਆ। ਭਾਜੀ ਤੋਂ ਮੈਂ ਕਿੰਨੀਆਂ ਗੱਲਾਂ ਸਿੱਖੀਆਂ। ਉਸੇ ਟਾਈਮ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਮ ਨੂੰ ਨੰਬਰ ਦੇ ਦਿਓ, ਮੈਂ ਗੱਲ ਕਰਾਂਗਾ। ਨਾ ਸਿਰਫ ਉਹਨਾਂ ਨੇ ਮੇਰੀ ਫਰੈਂਡ ਨਾਲ ਗੱਲ ਕੀਤੀ, ਈਵਨ ਉਹਨਾਂ ਨੇ ਉਹਨਾਂ ਨੂੰ ਸਪੋਰਟ ਵੀ ਕੀਤਾ। ਜਿੱਦਾਂ ਉਹਨਾਂ ਦੀ ਗੱਲਬਾਤ ਹੋਈ, ਇੱਕ ਅੱਛਾ ਇਨਸਾਨ ਉਦੋਂ ਪਤਾ ਲੱਗਦਾ ਜਦੋਂ ਅਸੀਂ ਉਹਨਾਂ ਨਾਲ ਪਰਸਨਲ ਲੈਵਲ ਤੇ ਵਿਚਰਦੇ ਹਾਂ। ਮੈਂ ਕਦੀ ਭਾਜੀ ਤੋਂ ਘੱਟ ਉਹਨਾਂ ਨੂੰ ਕਿਹਾ ਹੀ ਨਹੀਂ, ਕਿਉਂਕਿ ਦਿਲੋਂ ਹੀ ਉਹਨਾਂ ਦੇ ਲਈ ਇੰਨੀਆਂ ਦੁਆਵਾਂ ਆਉਂਦੀਆਂ ਸੀ।
ਪਰ ਕਦੇ ਸੋਚਿਆ ਸੀਗਾ ਕਿ ਇੱਕ ਪਾਸੇ ਤੁਸੀਂ ਗ੍ਰੈਟੀਟਿਊਡ ਦੇਣ ਦੀ ਗੱਲ ਕੀਤੀ ਸੀ, ਉਹਨਾਂ ਦੀ ਵਾਈਫ ਲਈ ਕੁਝ ਬਣਾ ਰਹੇ ਸੀ ਕਿ Varinder Ghuman ਹੋਣਾਂ ਦੇ ਹੱਥੋਂ ਉਹਨਾਂ ਦੀ ਵਾਈਫ ਨੂੰ ਕੁਝ ਗਿਫਟ ਕਰਨਾ ਹੈ, ਕਰਵਾਉਣਾ ਜਾਂ ਕੁਝ ਵੀ ਹੈ, ਸੋਚਿਆ ਸੀ ਵੀ ਇਹੋ ਜਿਹਾ ਸਮਾਂ ਆ ਜਾਊਗਾ ਵੀ ਤੁਹਾਨੂੰ ਇੱਦਾਂ ਜਾਣਾ ਪਏਗਾ?
ਬਿਲਕੁਲ। It was more than a trauma, ਕਿਉਂਕਿ 2 ਦਿਨ ਪਹਿਲਾਂ ਰਾਜਵੀਰ ਦੇ ਲਈ ਮੈਂ ਬਹੁਤ ਉਦਾਸ ਸੀ। Even I was in tears throughout the day, I was in tears. ਮੈਂ ਐਕਚੁਅਲੀ ਘੁੱਗੀ ਭਾਜੀ, ਗੁਰਪ੍ਰੀਤ ਘੁੱਗੀ ਭਾਜੀ ਦਾ ਵੀ ਅਸੀਂ ਬਣਾ ਰਹੇ ਸੀ, ਗ੍ਰੈਟੀਟਿਊਡ ਕਰਨਾ ਸੀ, ਬਟ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਿ ਤੁਸੀਂ ਕਰੋ। ਮੈਂ ਉਹਨਾਂ ਦਾ ਮੈਂ ਮੇਰਾ ਮਨ ਨਹੀਂ ਸੀ, ਮੈਂ ਭਾਜੀ ਨੂੰ ਵੀ ਕਹਿ ਤਾ ਮੈਂ ਕੱਲ੍ਹ ਤੁਹਾਨੂੰ ਭੇਜ ਦੇਵਾਂ, ਤੇ ਭਾਜੀ ਕਹਿੰਦੇ, "ਨਹੀਂ, it's okay ma'am, take your time." But ਤੁਸੀਂ ਮੰਨੋਗੇ ਕਿ ਅੰਦਰਲਾ ਪ੍ਰੋਫੈਸ਼ਨਲ ਵੀ ਹੁੰਦਾ ਨਾ ਬੰਦਾ, ਮੈਨੂੰ ਲੱਗਾ ਨਹੀਂ, ਕੱਲ੍ਹ ਕਰਵਾ ਚੌਥ ਹੈ, ਭਾਜੀ ਵੀ ਗ੍ਰੈਟੀਟਿਊਡ ਭਾਬੀ ਲਈ ਕਰਨ ਤਾਂ ਅੱਛਾ ਲੱਗੇਗਾ। ਔਰ ਮੈਂ ਬੜੇ ਬੇਮਨੇ ਜੇ ਨਾਲ ਗਈ ਹੈ ਨਾ ਉਹਨਾਂ ਦਾ ਕਰਵਾਉਣ ਕੋਰੀਅਰ। ਔਰ ਜਦੋਂ ਹੀ ਮੈਂ ਘਰ ਆਈ, ਰਾਜਵੀਰ ਦਾ ਮੈਂ ਪਹਿਲੇ ਸ਼ੌਕ 'ਚ ਸੀ। ਤੁਹਾਨੂੰ ਇੱਕ ਹੋਰ ਮੈਂ ਗੱਲ ਦੱਸਣਾ ਚਾਹੁੰਦੀ ਹਾਂ ਇਹਦੇ ਨਾਲ ਹੀ ਜੁੜਦੀ। ਜਿਹੜੇ ਕਲਾਕਾਰ ਹੈ ਜਾਂ ਜਿਹੜੇ ਐਥਲੀਟ ਹੈ, ਜਿਹੜੇ ਆਰਟਿਸਟ ਹੈ, ਜਿਨ੍ਹਾਂ ਨੇ ਪੰਜਾਬ ਨੂੰ ਦੇਣ ਦਿੱਤੀ ਹੈ, ਇਹ ਭਾਵੇਂ ਆਪਣੇ ਘਰਾਂ 'ਚ ਬੈਠੇ ਆ ਨਾ, ਸਾਨੂੰ ਇਹਨਾਂ ਵਿੱਚ ਆਪਣੇ ਬ੍ਰਦਰਸ ਦਿਖਦੇ ਆ, ਸਾਨੂੰ ਇਹਨਾਂ ਵਿੱਚ ਆਪਣੀਆਂ ਆਂਦਰਾਂ ਦਿਖਦੀਆਂ। ਮੇਰੇ ਬ੍ਰਦਰ ਦਾ ਨਾਮ ਰਾਜਵੀਰ ਹੈ। ਜਿਸ ਦਿਨ ਮੈਂ ਰਾਜਵੀਰ ਦਾ ਸੁਣਿਆ ਨਾ, ਉਸ ਦਿਨ ਤੋਂ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਸੀ।
ਮਤਲਬ ਤੁਸੀਂ ਮੰਨੋਗੇ ਨਹੀਂ, ਮੈਂ ਹਜੇ ਆ ਕੇ ਸੰਸਕਾਰ ਦੀਆਂ ਪਿਕਸ ਦੇਖ ਰਹੀ ਸੀ ਔਰ ਘੁੰਮਣ ਭਾਜੀ ਦਾ ਜਦੋਂ ਮੈਂ ਦੇਖਿਆ, ਮੈਂ ਕਿਹਾ ਇਹ ਕੋਈ ਝੱਲਾ ਹੈ, ਇਹਨੇ ਮਤਲਬ ਕਿ ਰਿਪ ਲਿਖ ਦਿੱਤਾ ਭਾਜੀ ਦੇ ਫੋਟੋ ਤੇ, ਗਲਤੀ ਹੋ ਗਈ, ਮੈਂ ਨਹੀਂ ਮੰਨਿਆ। ਫਿਰ ਮੈਂ ਸਕਰੋਲ ਕੀਤਾ, then I came to know about this thing ਕਿ he is no more. ਮਤਲਬ ਮੈਂ ਹੁਣ ਵੀ ਨਹੀਂ ਕਹਿ ਰਹੀ ਕਿ he is no more, he is in my heart, ਮੇਰੇ ਪਰਿਵਾਰ ਦੇ ਵਿੱਚ ਹੈ। ਅਸੀਂ ਤਾਂ ਜ਼ਿੰਦਗੀ ਜਦੋਂ ਵੀ ਕਿਸੇ ਬਾਡੀ ਬਿਲਡਰ ਦੇ ਲਈ ਕਿਸੇ ਵਧੀਆ ਦਾਰਾ ਸਿੰਘ ਜੀ ਤੋਂ ਬਾਅਦ ਜੇ ਕਿਸੇ ਨੂੰ ਇੱਜ਼ਤ ਮਿਲੀ ਹੈ ਨਾ ਪੰਜਾਬ ਦੇ ਵਿੱਚ ਬਾਡੀ ਬਿਲਡਰ 'ਚ, ਜੇ ਉਹ ਸਾਡੇ ਕੋਹੀ ਨੂਰ ਕਹਿਲਾਉਣ ਦੇ ਕਾਬਿਲ ਸੀ ਤਾਂ ਉਹ ਘੁੰਮਣ ਭਾਜੀ ਸੀ।
ਪਰ ਅੱਜ ਦੇ ਟਾਈਮ ਤੇ ਵੀ ਜੇ ਦੇਖੀਏ ਤਾਂ ਲੋਕ ਪੋਸਟਾਂ 'ਚ ਬੜਾ ਮਾੜਾ ਚੰਗਾ ਬੋਲਦੇ ਪਏ ਆ ਵੀ ਦਲਜੀਤ ਦੇ ਨਾਲ ਕੰਟਰੋਵਰਸੀ ਕਰਕੇ Varinder Ghuman ਮਿਹਣਾ ਲੈ ਕੇ ਚਲਾ ਗਿਆ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਸੋ ਬੜੇ ਸਾਰੇ ਲੋਕ ਬੜਾ ਸੋਸ਼ਲ ਮੀਡੀਆ ਦੇ ਉੱਪਰ ਗਲਤ ਤਰੀਕੇ ਦੇ ਨਾਲ ਵੀ ਪੋਸਟ ਕਰ ਰਹੇ ਨੇ।
ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦੀ ਹਾਂ। ਇੱਕ ਵਾਰੀ ਮੈਂ ਹਮੇਸ਼ਾ ਬਲੈਸਿੰਗਸ ਭੇਜਦੀ ਸੀ ਭਾਜੀ ਦੀ ਕੋਈ ਵੀ ਪੋਸਟ ਹੁੰਦੀ ਸੀ, ਐਜ਼ ਅ ਸਿਸਟਰ ਮੈਂ ਬਲੈਸਿੰਗਸ ਹੀ ਸ਼ੇਅਰ ਕਰਦੀ ਸੀ। ਤਾਂ ਦੇਖੋ, ਉਹਨਾਂ ਨੂੰ ਹੇਟ ਕਰਨ ਵਾਲੇ ਵੀ ਕਿੰਨੇ ਹੁੰਦੇ ਆ ਵਿੱਚੋਂ। ਕਿਸੇ ਨੇ ਮੇਰੇ ਮੈਸੇਂਜਰ ਤੇ ਆ ਕੇ ਮੈਨੂੰ ਇੱਦਾਂ ਊਟ ਪਟਾਂਗ ਲਿਖ ਕੇ ਕਿ ਹਾਂ ਘੁੰਮਣ ਯੇ ਘੁੰਮਣ ਵੋ, ਇੱਦਾਂ ਲਿਖਿਆ ਔਰ ਮੈਂ ਭਾਜੀ ਨੂੰ ਭੇਜਿਆ ਮੈਸੇਜ, ਕਹਿੰਦੇ ਬਲੌਕ ਕਰੋ ਇਹਨੂੰ ਔਰ you are so highly sophisticated and away from these kind of people, ਹੈ ਨਾ। ਤਾਂ ਮੈਂ ਉਹਨਾਂ ਨੂੰ ਸਿਰਫ ਇਹ ਜਤਾਇਆ ਕਿ ਦੇਖੋ, ਲੋਕ ਕਿੰਨੀ ਤੁਹਾਡੇ ਤੋਂ ਨਫ਼ਰਤ ਕਰਦੇ, ਜਦ ਕਿ ਤੁਸੀਂ ਕਿੰਨੇ ਪੋਜ਼ਿਟਿਵ ਹੋ, ਕਿੰਨਾ ਤੁਸੀਂ ਅੱਛਾ ਐਨਵਾਇਰਮੈਂਟ ਕ੍ਰੀਏਟ ਕਰ ਰਹੇ ਹੋ ਪੰਜਾਬ ਲਈ, ਸਾਡੇ ਬੱਚਿਆਂ ਨੂੰ ਤੁਸੀਂ ਰਾਹ ਦਿਖਾ ਰਹੇ ਹੋ। ਔਰ ਮਤਲਬ ਉਹ ਬੜੇ ਸੈਟਲਡ ਸੀ ਮਾਈਂਡ ਤੋਂ, ਮਤਲਬ ਕੋਈ ਕੰਟਰੋਵਰਸੀ 'ਚ ਨਹੀਂ ਆਉਣਾ। ਮੈਂ ਦਲਜੀਤ ਲਈ ਵੀ ਡਿਜ਼ਾਈਨ ਕੀਤਾ ਐਜ਼ ਅ ਸਿਸਟਰ, ਮੈਂ ਘੁੰਮਣ ਭਾਜੀ ਲਈ ਵੀ ਡਿਜ਼ਾਈਨ ਕੀਤਾ ਐਜ਼ ਅ ਸਿਸਟਰ। ਮੈਨੂੰ ਇੱਕ ਗੱਲ ਦੱਸੋ ਕਿ ਆਪਾਂ ਦੋ ਇੱਕ ਪਰਿਵਾਰ 'ਚ ਕੀ ਦੋ ਬੰਦਿਆਂ ਦੀ ਰਾਏ ਮਿਲਦੀ ਹੁੰਦੀ ਹੈ? ਔਰ ਦੂਸਰੀ ਗੱਲ, ਭਾਜੀ ਨੇ ਬੜੇ ਪੋਜ਼ਿਟਿਵਲੀ ਇਹ ਕਿਹਾ ਸੀ ਕਿ ਮੂਵੀ ਨਹੀਂ ਲੱਗਣੀ ਚਾਹੀਦੀ ਸੀ, ਠੀਕ ਹੈ। ਉਹਨਾਂ ਨੇ ਇਹ ਨਹੀਂ ਕ੍ਰਿਟੀਸਾਈਜ਼ ਕੀਤਾ ਸੀ ਕਿ ਦਲਜੀਤ ਚੰਗਾ ਮਾੜਾ। ਹੇਟਰਸ ਨੂੰ ਇੱਕ ਮੌਕਾ ਚਾਹੀਦਾ ਹੁੰਦਾ ਹੈ, ਉਹਨਾਂ ਨੇ ਕੰਟਰੋਵਰਸੀ ਕ੍ਰੀਏਟ ਕਰਨੀ ਹੁੰਦੀ ਹੈ, ਉਹਦੇ ਵਿੱਚ ਦਾਅ ਸਿਰਫ ਉਹ ਲਗਾਉਂਦੇ ਜਿਹੜੇ ਘੁੰਮਣ ਭਾਜੀ ਨੂੰ ਪਸੰਦ ਨਹੀਂ ਕਰਦੇ। ਮੈਂ ਅੱਜ ਵੀ, ਹਮੇਸ਼ਾ ਵੀ, ਜਿੰਨੇ ਵੀ ਪੰਜਾਬ ਦੇ ਲਈ ਜਿੰਨੇ ਜੜ੍ਹਾਂ ਤੋਂ ਜੁੜੇ ਜੋ ਕੀਤਾ, ਅਸੀਂ ਉਹਨਾਂ ਨੂੰ ਗ੍ਰੈਟੀਟਿਊਡ ਕਰਦੇ ਹਾਂ। ਘੁੰਮਣ ਭਾਜੀ ਨੇ ਹੜ੍ਹਾਂ ਵਿੱਚ ਵੀ ਹੈਲਪ ਕੀਤੀ। ਕਿਸੇ ਨੇ ਪੋਸਟ ਵਿੱਚ ਲਿਖਿਆ ਕਿ ਇਹਨਾਂ ਨੇ ਕੀ ਕੀਤਾ, ਤੇ ਅੱਗੋਂ ਮੈਂ ਲਿਖਿਆ ਕਿ he is very genuine, ਭਾਜੀ ਸ਼ੋਅ ਨਹੀਂ ਕਰਦੇ ਪਰ ਭਾਜੀ ਕਰਕੇ ਆਏ ਆ। ਔਰ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਪ੍ਰਮੋਟ ਕਰਾਂਗੇ। ਮੈਂ ਕਿਹਾ ਤੁਹਾਡੇ ਪ੍ਰਮੋਸ਼ਨ ਤੋਂ ਪਹਿਲਾਂ ਵੀ ਉਹ ਬਹੁਤ ਪ੍ਰਮੋਟਡ ਨੇ, ਉਹ ਇਹਨਾਂ ਚੀਜ਼ਾਂ ਦੇ ਲਈ ਪ੍ਰਮੋਸ਼ਨ ਮੈਨੂੰ ਨਹੀਂ ਲੱਗਦਾ ਲੈਣਗੇ, ਕਿਉਂਕਿ ਅਸੀਂ ਉਹਨਾਂ ਨਾਲ ਪਰਸਨਲ ਲੈਵਲ, ਪ੍ਰੋਫੈਸ਼ਨਲ ਲੈਵਲ, ਹਰ ਫਰੰਟ ਤੇ ਉਹ ਸਾਡੇ ਬੱਚਿਆਂ ਨਾਲ ਮਿਲਦੇ ਸੀ। ਇੱਕ you know ਇੱਕ ਉਹਨਾਂ ਨੇ ਮਰਿਆਦਾ 'ਚ ਰਹਿਣਾ, ਉਹਨਾਂ ਨੇ ਜਦੋਂ ਗੱਲ ਕਰਨੀ, ਉਹਨਾਂ ਨੇ ਤੁਸੀਂ ਤੋਂ ਕਦੀ ਘੱਟ ਗੱਲ ਨਹੀਂ ਕੀਤੀ। He was the gem, he was a star. ਅੱਜ ਉਹ ਚਲੇ ਗਏ ਹੈ ਤੇ ਸਾਨੂੰ ਬਜਾਏ ਉਹਨਾਂ ਦੀ ਫੈਮਿਲੀ ਦੇ ਵਿੱਚ ਜਾ ਕੇ ਉਹਨਾਂ ਨਾਲ ਮੋਢਾ ਜੋੜਨ ਦੀ ਬਜਾਏ ਅਸੀਂ ਉਹਨਾਂ ਨੂੰ ਕ੍ਰਿਟੀਸਿਜ਼ਮ ਦਈਏ। ਕ੍ਰਿਟੀਸਾਈਜ਼ ਕਰ ਕੌਣ ਰਿਹਾ ਹੈ? ਕ੍ਰਿਟੀਸਾਈਜ਼ ਸਿਰਫ ਉਹ ਕਰ ਰਿਹਾ ਹੈ ਜਿਹੜੇ ਆਪ ਸੈਲਫ ਮੇਡ ਨਹੀਂ ਹੈ, ਜਿਨ੍ਹਾਂ ਨੇ ਕਦੀ ਡੱਕਾ ਨਹੀਂ ਤੋੜਿਆ, ਜਿਨ੍ਹਾਂ ਨੂੰ ਵਿਦਵਾਨ ਬਣਨ ਦਾ ਬਹੁਤ ਸ਼ੌਂਕ ਹੈ, ਜਿਨ੍ਹਾਂ ਨੂੰ ਸਿਰਫ ਹੈ ਕਿ ਮੇਰੀ ਇੱਕ ਰੀਲ ਵਾਇਰਲ ਹੋ ਜਾਏ।
ਸਿਰਫ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਇਹ ਸਸਤੀ ਜਿਹੀ ਪਬਲਿਸਿਟੀ ਖੱਟ ਲਈਏ। ਕਿਸੇ ਦਾ ਜਵਾਨ ਦੇਹ ਗਈ ਹੈ, ਕਹਿਣਾ ਬਹੁਤ ਸੌਖਾ ਹੈ। ਮਤਲਬ ਮੇਰੇ ਬੱਚਿਆਂ ਨੇ ਵੀ ਕਿਹਾ ਔਰ ਮੇਰੇ ਹਸਬੈਂਡ ਨੂੰ ਵੀ ਮੈਂ ਦੱਸਿਆ, ਸਾਨੂੰ ਯਕੀਨ ਨਹੀਂ ਹੋਇਆ। ਔਰ ਸਭ ਤੋਂ ਦੁੱਖ ਵਾਲੀ ਗੱਲ, ਜਦੋਂ ਅਸੀਂ ਉਹਨਾਂ ਦੀ ਫੋਟੋਗ੍ਰਾਫ ਲਾਸਟ ਵਾਲੀ ਦੇਖੀ, ਇੰਨਾ ਸੋਹਣਾ ਸੁਚੱਜਾ ਗੱਭਰੂ, ਔਰ ਤੁਸੀਂ ਉਹਨਾਂ ਨੂੰ ਇੱਕ ਪੂਰਾ ਇੱਦਾਂ ਉਹਨਾਂ ਦੀ ਜਿਹੜੀ ਜਾਂਦੀ ਸ਼ਕਲ ਹੈ, ਕੀ ਉਹਨਾਂ ਦਾ ਪਰਿਵਾਰ ਭੁੱਲ ਸਕਦਾ ਹੈ? ਕੀ ਅਸੀਂ ਭੁੱਲ ਸਕਦੇ ਹਾਂ? ਜੇ ਤੁਸੀਂ ਕਿਸੇ ਦੇ ਨਾਲ ਖੜੇ ਨਹੀਂ ਹੋਣਾ, ਐਟਲੀਸਟ ਨਿੰਦਣ ਲਈ ਉਦੋਂ ਸ਼ੁਰੂ ਕਰਨਾ ਜਦੋਂ ਤੁਹਾਡੇ ਪੱਲੇ ਆਪਣੇ ਕੁਛ ਹੈ।
ਬੜੇ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਵੀ Varinder Ghuman ਦੀ ਮੌਤ ਦਾ ਕਾਰਨ ਡੱਬੇ ਹੈ, ਸਟੀਰੋਇਡਸ ਲਾਉਂਦੇ ਸੀ, ਇਸ ਕਰਕੇ ਉਹ ਬੰਦਾ ਦੁਨੀਆ ਤੋਂ ਚਲਾ ਗਿਆ, ਹਾਰਟ ਅਟੈਕ ਇਸ ਕਰਕੇ ਆ ਗਿਆ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਬੜੀਆਂ ਸਾਰੀਆਂ ਚੀਜ਼ਾਂ ਲੋਕ ਜਿਹੜੇ ਖਾਸ ਕਰਕੇ ਫੇਸਬੁੱਕੀ ਵਿਦਵਾਨ, ਮੈਂ ਉਹਨਾਂ ਨੂੰ ਕਹਾਂਗੀ, ਜਿਨ੍ਹਾਂ ਨੂੰ ਪਤਾ ਕੁਛ ਨਹੀਂ ਹੈ ਪਰ ਸੋਸ਼ਲ ਮੀਡੀਆ ਤੇ ਲਗਾਤਾਰ ਪੋਸਟਾਂ ਪਾ ਰਹੇ ਨੇ।
ਉਹ ਵਿਹਲੇ ਨੇ, ਉਹਨਾਂ ਨੇ ਹੋਰ ਕੁਝ ਨਹੀਂ ਕਰਨਾ, ਕਿਉਂਕਿ ਉਹ ਆਪ ਸਟੀਰੋਇਡਸ ਦੇ ਉੱਪਰ ਪਲ ਰਹੇ ਨੇ। ਭਾਜੀ ਇੱਦਾਂ ਦੇ ਇਨਸਾਨ ਸੀ ਜਿਹੜੇ ਬੱਚਿਆਂ ਨੂੰ ਕੈਮੀਕਲਸ ਤੋਂ ਦੂਰ ਰੱਖ ਕੇ ਵਰਜਿਸ਼ ਦੇ ਵਿੱਚ ਪ੍ਰੇਰਿਤ ਕਰਦੇ ਸੀ। ਜਿਹੜਾ ਇਨਸਾਨ 24 ਘੰਟੇ ਜਿਮ ਵਿੱਚ ਗੁਜ਼ਾਰਦਾ ਸੀ, ਮੈਨੂੰ ਨਹੀਂ ਲੱਗਦਾ ਜਿਨ੍ਹਾਂ ਨੇ ਕਦੀ ਨਾਨ ਵੈਜ ਜਿਨ੍ਹਾਂ ਨੇ ਨਹੀਂ ਖਾਧਾ, ਉਹ ਡੱਬਿਆਂ ਦੇ ਸਿਰ ਤੇ ਆਪਣੀ ਬਾਡੀ ਬਣਾਉਂਦੇ ਹੋਣਗੇ। ਉਹਨਾਂ ਦੀ ਜਿਹੜੀ ਵਰਜਿਸ਼ ਸੀ, ਜਿਹੜਾ ਉਹਨਾਂ ਦਾ ਸਰੀਰ ਸੀ, ਉਹ ਘਿਓਆਂ ਨਾਲ ਗੁੰਨਿਆ ਹੋਇਆ ਸੀ। ਉਹ ਆਪ ਇੱਕ ਕਹਿੰਦੇ ਕਹਾਉਂਦੇ ਡੇਅਰੀ ਫਾਰਮਿੰਗ ਕਰਦੇ ਸੀ ਔਰ ਪਿੰਡਾਂ ਦੇ ਨਾਲ ਜੁੜੇ ਹੋਏ ਇਨਸਾਨ ਸੀ। ਔਰ ਕਿਸੇ ਨੂੰ ਵੀ ਮੈਂ ਅੱਗੇ ਵੀ ਕਿਹਾ, ਮੈਂ ਹੁਣ ਵੀ ਕਵਾਂਗੀ, ਆਉਣ ਵਾਲੇ ਟਾਈਮ 'ਚ ਵੀ ਕਵਾਂਗੀ, ਨਿੰਦਣਾ ਬਹੁਤ ਆਸਾਨ ਹੈ। ਤੁਸੀਂ ਇੱਕ ਵਾਰੀ ਇੱਕ ਵਰਜਿਸ਼ ਦਾ ਸੈੱਟ ਤੁਸੀਂ ਉਹਨਾਂ ਦੇ ਜਿਮ 'ਚ ਆਪ ਲਗਾਓ। ਜਿਹੜੇ ਵੀ ਵਿਦਵਾਨ, ਮੈਂ ਅੱਜ ਵੀ ਕਿਸੇ ਦੀ ਪੋਸਟ ਪੜ੍ਹੀ, ਬੜੀ ਨੇਸਟੀ ਪੋਸਟ ਦਿਖੀ ਮੈਨੂੰ, ਜਿਹਦੇ ਵਿੱਚ ਉਹਨਾਂ ਦੇ ਬ੍ਰਦਰ ਬਾਰੇ ਵੀ ਕ੍ਰਿਟਿਸਿਜ਼ਮ। ਤੁਸੀਂ ਕਿਸੇ ਦੀ ਜਦੋਂ ਤੱਕ ਸੱਚਾਈ ਨਹੀਂ ਜਾਣਦੇ, ਤੁਸੀਂ ਪਲੀਜ਼ ਗੁਰੇਜ਼ ਕਰੋ, ਕਿਉਂਕਿ ਅੱਜ ਤੁਹਾਡਾ ਇੱਕ ਕੀਤਾ ਕਮੈਂਟ ਉਹਨਾਂ ਦੇ ਬੱਚੇ ਵੀ ਪੜ੍ਹਦੇ ਹੋਣਗੇ, ਉਹਨਾਂ ਦੀ ਫੈਮਿਲੀ ਵੀ ਪੜ੍ਹਦੀ ਹੋਏਗੀ ਔਰ ਇਹਨਾਂ ਦਾ ਉਹਨਾਂ ਤੇ ਵੀ ਅਸਰ ਹੁੰਦਾ। ਅੱਜ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਹਾਲਾਤ ਹੈ, ਜੇ ਅਸੀਂ ਮੋਢਾ ਨਾਲ ਨਹੀਂ ਜੋੜ ਸਕਦੇ ਤੇ ਸਾਨੂੰ ਮਿਹਣੇ ਮਾਰਨ ਦਾ ਕੋਈ ਹੱਕ ਨਹੀਂ ਹੈ।
ਹਾਂ, ਬੜੇ ਸਾਰੇ ਬੜੇ ਸਾਰੇ ਮਤਲਬ ਫੇਸਬੁੱਕ ਤੇ ਪੋਸਟਾਂ ਅਸੀਂ ਦੇਖ ਰਹੇ ਹਾਂ, ਅਲੱਗ-ਅਲੱਗ ਕੁੜੀਆਂ ਦੇ ਨਾਲ, ਨੋਰਾ ਫਤੇਹੀ ਦੇ ਨਾਲ ਫੋਟੋ ਪਾ ਕੇ ਲਿਖ ਰਿਹਾ ਵਾਈਫ ਉਹਨਾਂ ਦੀ ਜਾਂ ਕਿੱਦਾਂ, ਮਤਲਬ ਲੋਕ ਕਿਵੇਂ ਲਿਖ ਦਿੰਦੇ ਨੇ, ਹਨਾ?
ਇਨਸਾਨ ਰਹੋ।
ਸੋਚ ਕੇ ਵੀ ਆਉਂਦਾ ਹੈ ਕਿ ਉਹਨਾਂ ਦੀ ਵਾਈਫ, ਉਹਨਾਂ ਦੀ ਫੈਮਿਲੀ ਇਸ ਚੀਜ਼ ਤੋਂ ਸਫਰ ਕਰ ਰਹੀ ਹੈ ਕਿ ਜਦੋਂ ਉਹ ਪੜ੍ਹਨਗੇ ਜਾਂ ਉਹਨਾਂ ਤੱਕ ਵੀ ਉਹ ਚੀਜ਼ਾਂ ਪਹੁੰਚਣਗੀਆਂ ਤਾਂ ਪਰਿਵਾਰ ਜਿਹੜਾ ਕਿਵੇਂ ਸਰਵਾਈਵ ਕਰ ਪਾਏਗਾ?
ਸਭ ਤੋਂ ਵੱਡੀ ਗੱਲ ਹੈ, ਮੈਂ ਤੁਹਾਨੂੰ ਕਿਹਾ ਕਿ ਉਹ ਪ੍ਰੋਫੈਸ਼ਨਲ ਵੀ ਬਹੁਤ ਅੱਛੇ ਸੀ, ਐਜ਼ ਅ ਪਰਸਨ ਵੀ ਬਹੁਤ ਅੱਛੇ ਸੀ। ਸਭ ਤੋਂ ਮੰਦੀ ਗੱਲ ਇਹ ਹੈ ਕਿ ਉਹਨਾਂ ਦੀ mother, she is no more. ਉਹਨਾਂ ਦੀ ਵੀ ਇੱਕ ਕਲਿੱਪ 'ਚ ਦਿਖਾਈ ਜਾ ਰਹੀ ਸੀ ਕਿ ਹੈ ਨਾ, ਮਾਂ ਧਾਹਾਂ ਮਾਰ ਕੇ ਰੋ ਰਹੀ ਹੈ। ਕੁਝ ਨਹੀਂ ਇਹਨਾਂ ਨੂੰ ਪਤਾ। ਕਦੀ ਇਹ ਕਿਸੇ ਨੂੰ ਕਿਸੇ ਦਾ ਇਨਸਾਨ ਦਾ ਕਿਸੇ ਨਾਲ ਨਾਮ ਜੋੜ ਦਿੰਦੇ ਆ।
ਮੀਡੀਆ ਜਿਹੜੀ ਸੁਚੱਜੀ ਮੀਡੀਆ ਹੈ, ਉਹ ਆਪਣਾ ਰੋਲ ਪਰਫਾਰਮ ਕਰ ਰਹੀ ਹੈ, ਪਰ ਜਿਹੜੇ ਟਿਕਟੋਕਰ ਟਾਈਪ ਜਿਹੜੇ ਮੀਡੀਆ ਵਾਲੇ ਆ, ਇੱਕ ਇਹਨਾਂ ਦੀ ਅਲੱਗ ਹੀ ਪੰਕਤੀ ਚੱਲ ਰਹੀ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ ਹੈ। ਅਸੀਂ ਕਿਸੇ ਦੀ ਧੀ ਭੈਣ ਦੇ ਨਾਲ ਕਿਸੇ ਦਾ ਵੀ ਨਾਮ ਜੋੜਦੇ ਹਾਂ ਜਾਂ ਕਿਸੇ ਵਧੀਆ ਕਲਾਕਾਰ ਜਾਂ ਵਧੀਆ ਇਨਸਾਨ ਦੇ ਨਾਲ ਕਿਸੇ ਦਾ ਵੀ ਅਸੀਂ ਨਾਮ, ਜੇ ਉਹਦੀ ਬੀਵੀ ਹੈ, ਪਹਿਲਾਂ ਤੁਸੀਂ ਦੇਖੋ ਕਿ ਤੁਹਾਡੀ ਪੋਸਟ ਜਿਹੜੀ ਹੈ ਉਹ ਸੋਸ਼ਲ ਮੀਡੀਆ 'ਤੇ ਜਾਣੀ ਹੈ, ਹਮੇਸ਼ਾ ਲਈ ਰਹਿਣੀ ਹੈ। ਤੁਹਾਡੀ ਇੱਕ ਰਿਸਪੋਂਸੀਬਿਲਟੀ ਹੈ, ਸੋਸ਼ਲ ਰਿਸਪੋਂਸੀਬਿਲਟੀ ਨਿਭਾਓ। ਅੱਜ ਜੇ ਦੁੱਖ ਦੀ ਘੜੀ ਦੇ ਵਿੱਚ ਘੁੰਮਣ ਭਾਜੀ ਦੀ ਫੈਮਿਲੀ ਦੇ ਲਈ ਅਰਦਾਸ ਨਹੀਂ ਨਾ ਕਰ ਸਕਦੇ, ਤੇ ਫਿਰ ਬੋਲੋ ਹੀ ਨਾ। ਅੱਜ ਅਸੀਂ ਸਿਰਫ ਕਿਉਂਕਿ ਮੈਂ ਬਿਮਾਰ ਸੀ, ਮੈਂ ਜਾ ਨਹੀਂ ਪਾਈ ਉਹਨਾਂ ਦੇ, ਮੈਂ ਜਾ ਹੀ ਨਹੀਂ ਸਕਦੀ ਸੀ ਕਿਉਂਕਿ ਮੈਂ ਦੇਖ ਹੀ ਨਹੀਂ ਪਾਣਾ ਸੀ ਭਾਜੀ ਨੂੰ ਉਸ ਰੂਪ 'ਚ। ਮੈਂ ਦੇਖਣਾ ਵੀ ਨਹੀਂ ਹੈ, ਮੈਂ ਉਹ ਰੂਪ 'ਚ ਉਹਨਾਂ ਨੂੰ ਮੰਨ ਹੀ ਨਹੀਂ ਰਹੀ। ਮੇਰੇ ਲਈ ਉਹ ਅੱਜ ਵੀ ਜ਼ਿੰਦਾ, ਮੇਰੇ ਲਈ ਉਹ ਹਰ ਰੂਪ 'ਚ ਜ਼ਿੰਦਾ ਰਹਿਣਗੇ। ਜਦੋਂ ਜਦੋਂ ਮੈਂ ਫੈਸ਼ਨ ਸ਼ੋਅ ਕਰਵਾਉਂਦੀ ਹਾਂ, ਮੇਰਾ ਇੱਕ ਪੂਰਾ ਰਾਊਂਡ ਜਿਹੜਾ ਹਮੇਸ਼ਾ ਬਾਡੀ ਬਿਲਡਿੰਗ ਨੂੰ ਸਮਰਪਿਤ ਰਿਹਾ। ਅੱਜ ਤੋਂ ਬਾਅਦ ਹਮੇਸ਼ਾ ਇੱਕ ਰਾਊਂਡ ਜਿਹੜਾ ਉਹ ਘੁੰਮਣ ਭਾਜੀ ਦੇ ਲਈ ਅਸੀਂ ਸਮਰਪਿਤ ਕਰਾਂਗੇ, ਐਜ਼ ਅ ਗ੍ਰੈਟੀਟਿਊਡ ਉਹਨਾਂ ਦੀ ਫੈਮਿਲੀ ਨੂੰ ਗ੍ਰੈਟੀਟਿਊਡ ਕਰਾਂਗੇ। ਔਰ ਉਹਨਾਂ ਦੀ ਫੈਮਿਲੀ 'ਚ ਜਾ ਕੇ ਸਿਰਫ ਅਸੀਂ ਇੱਕੋ ਹੀ ਗੱਲ ਸਿਜਦਾ ਕਰਨਾ ਕਿ ਜੋ ਖੱਟ ਕੇ ਗਏ ਆ ਨਾ, ਉਹ ਸਾਡੀਆਂ ਅਰਦਾਸਾਂ ਅਸੀਂ ਅੱਜ ਵੀ ਕਰ ਰਹੇ ਹਾਂ। ਅਸੀਂ ਪਹਿਲਾਂ ਵੀ ਉਹਨਾਂ ਨਾਲ ਖੜ੍ਹੇ ਸੀ, ਅੱਜ ਵੀ ਕਰ ਰਹੇ ਹਾਂ, ਰਹਿੰਦੀ ਦੁਨੀਆ ਤੱਕ ਉਹਨਾਂ ਦੀ ਫੈਮਿਲੀ ਦੇ ਨਾਲ ਖੜ੍ਹੇ, ਉਹਨਾਂ ਦੇ ਬੱਚਿਆਂ ਨਾਲ ਖੜ੍ਹੇ ਹਾਂ। ਇੱਕ ਭੈਣ ਅਰਦਾਸ ਕਰ ਰਹੀ ਹੈ, ਇੱਕ ਬੱਚੇ ਸਾਡੇ ਘਰ ਦੇ ਅਰਦਾਸ ਕਰ ਰਹੇ। ਕਹਿਣਾ ਬਹੁਤ ਸੌਖਾ ਹੈ, ਕਹਿ ਕੇ ਤੁਸੀਂ ਆਪਣੇ ਆਪ ਨੂੰ ਚੰਗੇ ਬਣਾਉਣਾ ਬਹੁਤ ਜ਼ਿਆਦਾ ਸੌਖਾ ਹੈ, ਪਰ ਕਿਸੇ ਦੇ ਦੁੱਖ ਦੇ ਵਿੱਚ ਤੁਸੀਂ ਤਮਾਸ਼ਾ ਨਾ ਬਣਾਓ। ਅੱਜ ਦਾ ਟਾਈਮ ਉਹਨਾਂ ਦੇ ਲਈ ਬਹੁਤ ਔਖਾ ਹੈ। ਹੱਸਦਾ ਗਾਉਂਦਾ, ਹੱਸਦਾ ਖੇਡਦਾ ਇਨਸਾਨ ਗਿਆ, ਖੁਦ ਕਾਰ ਚਲਾ ਕੇ ਭਾਜੀ ਗਏ ਆ। ਉਹ ਬਿਮਾਰ ਨਹੀਂ ਸੀ, ਉਹ ਬਿਮਾਰ ਨਹੀਂ ਸੀ। He was ready to do, ਉਹਨਾਂ ਦੀ ਸਲਮਾਨ ਜੀ ਦੇ ਨਾਲ ਅਗਲੀ ਸ਼ੂਟ ਸੀ, ਉਹ ਉਸ ਲਈ ਪ੍ਰਿਪਰੇਸ਼ਨ ਕਰ ਰਹੇ ਸੀ। ਉਹ ਕਿੰਨੇ ਕੁ ਐਕਸਾਈਟਿਡ ਹੋਣਗੇ ਆਪਣੀ ਲਾਈਫ ਨੂੰ ਲੈ ਕੇ। ਉਹ ਹਮੇਸ਼ਾ ਆਪਣੇ ਬੇਟੇ ਦੇ ਨਾਲ ਹਮੇਸ਼ਾ ਹੈ ਨਾ ਕਡਲ ਕਰਦਿਆਂ ਦੀ ਮੂਵੀਜ਼ ਬਣਾ ਕੇ ਛੋਟੀਆਂ ਛੋਟੀਆਂ ਪਿਕਸ ਕਲਿੱਪਸ ਪਾਉਂਦੇ ਹੁੰਦੇ ਸੀ। ਉਹਦੇ ਵਿੱਚ ਵੀ ਇੱਕ ਮੋਟੀਵੇਸ਼ਨ ਦਿਖਾਈ ਦਿੰਦੀ ਸੀ ਕਿ ਉਹ ਆਪਣੇ ਰੂਪ ਦੇ ਵਿੱਚ ਆਪਣੇ ਬੱਚਿਆਂ ਨੂੰ ਦੇਖ ਰਹੇ ਆ। ਅੱਜ ਸੋਚੋ ਕਿ ਉਹ ਬੱਚੇ ਆਪਣੇ ਬਾਪ ਨੂੰ ਉਡੀਕ ਰਹੇ ਆ, ਉਹ ਵੀ ਨਹੀਂ, ਜੇ ਅਸੀਂ ਇੰਨੀ ਦੂਰ ਬੈਠੇ ਉਹਨਾਂ ਤੋਂ, ਸਾਨੂੰ ਨਹੀਂ ਵਿਸ਼ਵਾਸ ਆ ਰਿਹਾ, ਤਾਂ ਫੈਮਿਲੀ ਦਾ ਕੀ ਹਾਲ ਹੋਏਗਾ? ਧੰਨ ਉਹ ਜਿਗਰਾ ਜਿਹੜੇ ਦਾਦਾ ਜੀ, ਉਹਨਾਂ ਦੀ ਮੈਂ ਇੰਟਰਵਿਊ ਸੁਣੀ ਹੈ, I think ਕਿ ਉਹਨਾਂ ਦੇ ਕੋਈ ਰਿਸ਼ਤੇਦਾਰ ਹੈ ਜਾਂ ਦਾਦਾ ਜੀ ਸੀ, ਉਹ ਕਹਿ ਰਹੇ ਸੀ ਕਿ ਅਸੀਂ ਭਾਣਾ ਮੰਨ ਲਿਆ। ਕਹਿਣਾ ਬਹੁਤ ਸੌਖਾ ਹੈ, ਜਿਹੜੇ ਕਰ ਰਹੇ ਹੈ ਪਲੀਜ਼ ਉਹਨਾਂ ਲਈ ਅਰਦਾਸ ਕਰੋ। ਅੱਜ ਉਹਨਾਂ ਨੂੰ ਅਰਦਾਸ ਦੀ ਲੋੜ ਹੈ, ਅਰਦਾਸ 'ਚ ਹੀ ਤਾਕਤ ਹੈ। ਪਤਾ ਨਹੀਂ
ਤੁਹਾਨੂੰ ਲੱਗ ਨਹੀਂ ਰਿਹਾ ਕਿ ਇਹ ਦੋ incident, specially Rajveer Jawanda and Varinder Ghuman ਵਾਲੇ ਇਨਸੀਡੈਂਟ ਤੋਂ ਬਾਅਦ ਲੋਕਾਂ ਦਾ ਡਾਕਟਰਾਂ ਤੋਂ ਵਿਸ਼ਵਾਸ ਉੱਠ ਗਿਆ?
ਬਿਲਕੁਲ ਉੱਠਿਆ, ਮੇਰਾ ਖੁਦ ਦਾ ਉੱਠਿਆ। ਮੈਂ ਖੁਦ ਇੱਕ ਸਰਜਰੀ ਲਈ ਆਪਣੇ ਆਪ ਨੂੰ ਪ੍ਰਿਪੇਅਰ ਕਰ ਰਹੀ ਸੀ। ਮੈਂ ਆਪਣੇ ਹਸਬੈਂਡ ਨੂੰ ਕਿਹਾ, ਮੈਂ ਨਹੀਂ ਕਰਵਾਉਣੀ, I will go for Ayurveda, I will go for another treatment, but ਮੈਂ ਨਹੀਂ ਕਰਵਾਉਣੀ, ਕਿਉਂਕਿ ਮੇਰੇ ਲਈ ਮੇਰਾ ਜੀਣਾ ਮੇਰੇ ਬੱਚਿਆਂ ਦੇ ਲਈ ਜ਼ਰੂਰੀ ਹੈ।
ਅਸੀਂ ਆਪਣੇ ਲਈ ਤਾਂ ਜੀਂਦੇ ਹੀ ਨਹੀਂ ਆ ਕੋਈ ਇਨਸਾਨ। ਘੁੰਮਣ ਭਾਜੀ ਵੀ ਆਪਣੇ ਪਰਿਵਾਰ ਦੇ ਲਈ ਜੀ ਰਹੇ ਸੀ, ਜਦੋਂ ਆਪਣੀ ਫੈਮਿਲੀ ਦਾ ਸੀ ਕਿ ਜਿਹੜੇ ਉਹਨਾਂ ਨੂੰ ਚਾਹੁੰਦੇ ਸੀ ਆਪਣੇ ਅੱਖਾਂ ਤੇ ਦੇਖਣਾ, ਕਿਉਂਕਿ ਇੱਕ ਪੁੱਤਰ ਚਲਾ ਗਿਆ ਤੇ ਉਹਨਾਂ ਨੂੰ ਬਹੁਤ ਸੀ ਕਿ ਦੂਜਾ ਪੁੱਤਰ ਸਾਡੇ ਕੋਲ ਰਵੇ। ਔਰ ਜਿੱਥੋਂ ਤੱਕ ਹੋਵੇ ਅਸੀਂ ਅਰਦਾਸ ਕਰੀਏ, ਅਸੀਂ ਜੋ ਖੱਟ ਕੇ ਗਏ ਹੈ, ਸਾਡੀਆਂ ਅਰਦਾਸਾਂ, ਸਾਡਾ ਪਿਆਰ ਔਰ ਹਮੇਸ਼ਾ ਨਿੱਘ ਭਰਿਆ ਉਹਨਾਂ ਦਾ ਸਾਥ ਰਵੇ ਸਾਡੇ ਉਹਨਾਂ ਦੀ ਫੈਮਿਲੀ ਨਾਲ ਸਾਡਾ। ਔਰ ਪਲੀਜ਼ ਅਰਦਾਸ ਕਰੋ ਕਿ, ਔਰ ਇੱਕ ਹੋਰ ਗੱਲ ਮੈਂ ਇੱਥੇ ਕਵਾਂਗੀ ਕਿ ਜੋ ਅੰਤ ਉਹਨਾਂ ਦਾ ਹੋਇਆ, ਮੈਨੂੰ ਨਹੀਂ ਪਤਾ ਇਹ ਕੀ ਹੋਇਆ, ਲੇਕਿਨ ਸਾਫ਼ ਪਤਾ ਲੱਗਦਾ ਹੈ ਜੋ ਉਹਨਾਂ ਦੇ ਫਰੈਂਡਸ ਨੇ ਮੂਵੀ ਬਣਾਈ, ਜੋ ਕੀਤਾ ਲਾਸਟ ਵਿੱਚ, ਕਿ ਕਿੰਨੀ ਜ਼ਿਆਦਾ ਅਣਗਹਿਲੀ ਹੋਈ ਹੈ ਡਾਕਟਰਸ ਦੀ ਵੀ, ਅਣਗਹਿਲੀ ਤਾਂ ਹੋਈ ਹੈ। ਔਰ ਇੱਥੇ ਇਹ ਕਹਿਣਾ ਵੀ ਬਹੁਤ ਮੁਸ਼ਕਿਲ ਹੈ ਕਿ ਪਰਿਵਾਰ ਇੱਕ ਪਾਸੇ ਤਾਂ ਆਪਣੇ ਜਵਾਨ ਪੁੱਤਰ ਨੂੰ ਤੋਰ ਰਿਹਾ, ਦੂਜੇ ਪਾਸੇ ਉਹ ਕਿਸ ਤਰ੍ਹਾਂ ਇਸ ਚੀਜ਼ ਦੇ ਲਈ ਸੰਘਰਸ਼ ਕਰਨਗੇ। ਕਿਸੇ ਨੇ ਕਿਹਾ ਜੀ ਉਹਨਾਂ ਨੇ ਪੋਸਟਮਾਰਟਮ ਨਹੀਂ ਕਰਾਇਆ। ਜਿਹੜਾ ਬੰਦਾ ਆਪਣੇ ਬੱਚੇ ਦੀ ਸ਼ਾਮੀ ਉਡੀਕ ਕਰ ਰਿਹਾ ਤੇ ਉਹਨਾਂ ਨੂੰ ਲਾਸ਼ ਦਾ ਸੁਨੇਹਾ ਆ ਜਾਵੇ ਤੇ ਉਹਨਾਂ ਨੂੰ ਸੁੱਧ-ਬੁੱਧ ਹੋਏਗੀ ਕਿ ਅਸੀਂ ਅੱਗੇ ਕਿਸੇ ਲਈ ਕੋਈ ਰਾਈਟ ਰੋਂਗ ਕਰਨਾ? ਇਸ ਟਾਈਮ ਤੇ ਸਿਰਫ ਉਹਨਾਂ ਦੀ ਪਰਿਵਾਰ ਦੇ ਲਈ ਸੋਚ ਰੱਖ ਕੇ ਕੋਈ ਗੱਲ ਕਰੋ, ਕਿਉਂਕਿ ਜਿੱਥੇ ਉਹ ਅੱਜ ਨੇ, ਉਹ 1 ਮਿੰਟ ਤੋਂ ਪਹਿਲਾਂ ਬਹੁਤ ਖੁਸ਼ ਸੀ ਉਸ ਟਾਈਮ ਤੋਂ ਪਲ। ਸਾਰੀਆਂ ਸੁਹਾਗਣਾਂ ਹੀ ਸੀ ਉਸ ਦਿਨ, ਸਾਰੀਆਂ ਵਰਤ ਹੀ ਰੱਖ ਰਹੀਆਂ ਸੀ। ਔਰ ਉਸ ਦਿਨ ਉਸ ਬੱਚੇ ਤੇ ਉਹ ਵੀ ਕਿਸੇ ਦੀ ਬੱਚੀ ਸੀ ਜਿਹੜੀ ਘੁੰਮਣ ਭਾਜੀ ਦੇ ਲਈ ਸਾਂਝ ਰੱਖਦੀ ਸੀ ਦਿਲ 'ਚ। ਮੈਂ ਉਸ ਦਿਨ ਦੀ ਉਹਨਾਂ ਲਈ ਅਰਦਾਸ ਕਰ ਰਹੀ ਹਾਂ। ਕਹਿਣਾ ਬਹੁਤ ਸੌਖਾ ਹੈ, ਉਸ ਹਮਸਫਰ ਨੂੰ ਪੁੱਛੋ ਜਿਹਨੇ ਹਮੇਸ਼ਾ ਉਹਨਾਂ ਦੇ ਲਈ ਸਟੈਂਡ ਬਾਏ ਲਿਆ ਔਰ ਅੱਜ ਉਹ ਵਿਚਾਰੀ ਇਕੱਲੀ ਹੈ। ਅੱਜ ਉਹਨਾਂ ਦਾ ਸਾਥ ਬਣਨ ਦੀ ਜਗ੍ਹਾ ਉਹ ਸੋਚੋ ਕਿ ਅਗਲੇ ਦਿਨ ਜਿੱਥੇ ਸਾਰੀਆਂ ਆਪਣੇ ਪਾਰਟਨਰਸ ਦੇ ਨਾਲ ਖੁਸ਼ ਸੀ, and she was doing what? She was in the cremation ground.
ਬਿਲਕੁਲ ਮਨ ਭਰ ਰਿਹਾ ਇਹ ਗੱਲਾਂ ਸੁਣ ਕੇ, ਇਹ ਗੱਲਾਂ ਸੋਚ ਕੇ ਕਿ ਵਾਕਈ ਕਰਵਾ ਚੌਥ ਦਾ ਉਹ ਦਿਨ ਜਿਸ ਦਿਨ ਸੁਹਾਗਣਾ ਵਰਤ ਰੱਖਦੀਆਂ ਨੇ ਆਪਣੇ ਪਤੀ ਦੀ ਲੰਬੀ ਉਮਰ ਦੇ ਵਾਸਤੇ, ਉਸ ਦਿਨ ਵਰਿੰਦਰ ਸਿੰਘ ਘੁੰਮਣ ਦਾ ਸੰਸਕਾਰ ਹੋ ਰਿਹਾ ਸੀ ਤੇ ਕਿਤੇ ਨਾ ਕਿਤੇ ਫੈਮਿਲੀ ਜਿਹੜੀ ਆ ਉਹਨਾਂ ਨੂੰ ਤੇ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਪਰ ਜਿਹੜੇ ਵਰਿੰਦਰ ਸਿੰਘ ਘੁੰਮਣ ਨੂੰ ਚਾਹਣ ਵਾਲੇ ਨੇ, ਜਿਹੜੇ ਵਰਿੰਦਰ ਸਿੰਘ ਘੁੰਮਣ ਨੂੰ ਬੜੇ ਨੇੜਿਓਂ ਜਾਣਦੇ ਨੇ, ਉਹ ਅੱਜ ਵੀ ਜਿਹੜਾ ਵਰਿੰਦਰ ਸਿੰਘ ਘੁੰਮਣ ਦੀ ਮੌਤ ਨੂੰ ਲੈ ਕੇ ਇੱਕ ਮਜ਼ਾਕ ਹੀ ਸਮਝ ਰਹੇ ਨੇ। ਉਹਨਾਂ ਦੇ ਕਹਿਣ ਮੁਤਾਬਕ ਇਹ ਮਜ਼ਾਕ ਹੈ, ਇਹ ਸੱਚ ਨਹੀਂ ਹੈ, ਵਿਸ਼ਵਾਸ ਨਹੀਂ ਹੋ ਰਿਹਾ। ਲਗਾਤਾਰ ਹਰੇਕ ਕੋਈ ਅੱਜ ਵਰਿੰਦਰ ਘੁੰਮਣ ਨੂੰ ਆਪਣੇ ਤਰੀਕੇ ਦੇ ਨਾਲ ਸ਼ਰਧਾਂਜਲੀ ਭੇਟ ਕਰ ਰਿਹਾ ਹੈ। ਬਾਕੀ ਵਰਿੰਦਰ ਸਿੰਘ ਘੁੰਮਣ ਨੂੰ ਕੀ ਤੁਸੀਂ ਮਿਲੇ ਹੋ ਜਾਂ ਤੁਹਾਨੂੰ ਉਹ ਕਿਵੇਂ ਦੇ ਲੱਗਦੇ ਸੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, Live Punjabi TV, Jalandhar.